ਹਾਂਜੀ, ਜਿਸ ਦਿਨ ਸ੍ਰੀ ਕ੍ਰਿਸ਼ਨ ਜੀ ਦਾ ਜਨਮ ਹੋਇਆ ਸੀ ਨਾ, ਉਸ ਦਿਨ ਬਹੁਤ ਜ਼ਿਆਦਾ ਬਾਰਿਸ਼ ਹੋਈ ਸੀ। ਤੇ ਦੇਖੋ, ਅੱਜ ਹੈਗੀ ਹੈ 26 ਤਰੀਕ, ਕ੍ਰਿਸ਼ਨ ਜੀ ਦਾ ਹੈਗਾ ਜਨਮ ਦਿਨ। ਤੁਸੀਂ ਦੇਖੋਗੇ ਕਿ ਜਿਹੜਾ ਬੱਦਲ ਹੈ ਉਹ ਗਰਜ ਨਹੀਂ ਰਿਹਾ। ਦੇਖੋ, ਤੁਹਾਨੂੰ ਬੱਦਲ ਦੇ ਗਰਜਣ ਦੀ ਬਿਲਕੁਲ ਵੀ ਨਹੀਂ ਆਵਾਜ਼ ਆਏਗੀ। ਦੇਖੋ। ਪਰ ਇਤਿਹਾਸ ਆਪਣੇ ਆਪ ਨੂੰ ਦੁਹਰਾ ਰਿਹਾ। ਨਾਸਤਿਕ ਇਸ ਵੀਡੀਓ ਤੋਂ ਦੂਰ ਰਹਿਣ। ਦੇਖੋ।